ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਜਿਹੜੀ ਅੱਜ ਮੈਂ ਤੁਹਾਨੂੰ ਇਹ ਕਹਾਣੀ ਜਾਂ ਸਟੋਰੀ ਸੁਣਾਉਣ ਲੱਗੀ ਹਾਂ, ਜਿਹੜੀਆਂ ਮੇਰੀਆਂ ਸਿਸਟਰ ਵਿਆਹੀਆਂ ਹੋਈਆਂ ਨੇ, ਜਿਹੜੀਆਂ ਕਹਿੰਦੀਆਂ ਨੇ ਕਿ ਸਾਡੇ ਘਰ ਦਾ ਕਲੇਸ਼ ਨਹੀਂ ਮੁੱਕਦਾ, ਮੇਰਾ ਪਤੀ ਨਹੀਂ ਚੰਗਾ, ਮੇਰੀ ਸੱਸ ਨਹੀਂ ਚੰਗੀ ਹੈ ਨਾ, ਮੇਰਾ ਪਤੀ ਨਹੀਂ ਚੰਗਾ, ਪਤਾ ਨਹੀਂ ਕੀ ਕੁਛ ਹੋ ਰਿਹਾ ਅੱਜ ਕੱਲ੍ਹ ਸਮਾਜ ਦੇ ਵਿੱਚ। ਤੁਸੀਂ ਦੇਖ ਰਹੇ ਹੋ, ਰਿਸ਼ਤੇ ਹੈ ਨਾ ਬਣਦੇ ਬਾਅਦ ਦੇ ਵਿੱਚ ਨੇ ਤੇ ਟੁੱਟਦੇ ਸਭ ਤੋਂ ਪਹਿਲਾਂ ਨੇ। ਜਿਹੜੀ ਅੱਜ ਮੈਂ ਇਹ ਸਾਖੀ ਤੁਹਾਨੂੰ ਸੁਣਾਉਣ ਲੱਗੀ ਹਾਂ, ਇਹਨੂੰ ਨਾ ਸਾਰਿਆਂ ਨੇ ਪੂਰੇ ਧਿਆਨ ਨਾਲ ਸੁਣਨਾ ਤੇ ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਸਹੀ ਹੈ ਜਾਂ ਗਲਤ ਹੈਗਾ, ਕਿ ਤੁਸੀਂ ਇਸ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਸੁਖੀ ਬਣਾ ਸਕਦੇ ਹੋ ਕਿ ਨਹੀਂ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ। ਇੱਕ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਸੇਠ ਸੀਗਾ, ਉਹਦੇ ਚਾਰ ਪੁੱਤਰ ਸੀ ਤੇ ਇੱਕ ਧੀ ਸੀਗੀ। ਉਹ ਆਪਦੀ ਧੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਜਿਵੇਂ ਕਿ ਅੱਜ ਕੱਲ੍ਹ ਵੀ ਆਪਾਂ ਦੇਖਦੇ ਹਾਂ ਵੀ ਆਪਣੀਆਂ ਧੀਆਂ ਨੂੰ ਆਪਾਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਤੇ ਉਹ ਆਪਣੀ ਧੀ ਨੂੰ ਨਾ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਬਹੁਤ ਲਾਡ ਕਰਦਾ ਸੀਗਾ। ਤੇ ਜਿਹੜੀ ਉਹਦੀ ਮਾਂ ਸੀ, ਉਹ ਕਹਿ ਦਿੰਦੀ ਸੀ ਵੀ ਇਹਨੇ ਬਗਾਨੇ ਘਰ ਜਾਣਾ, ਇਹਨੂੰ ਕੰਮਕਾਰ ਵੀ ਸਿੱਖ ਲੈਣ ਦੇ, ਇਹਦੀ ਹਰ ਇੱਕ ਗੱਲ, ਹਰ ਇੱਕ ਜਿੱਦ ਨਾ ਤੁਸੀਂ ਪੁਗਾਇਆ ਕਰੋ। ਪਰ ਉਹ ਸੇਠ ਕਹਿ ਦਿੰਦਾ ਸੀ ਵੀ ਕੋਈ ਗੱਲ ਨਹੀਂ, ਆਪਦੇ ਪੁੱਤਰਾਂ ਨੂੰ ਨਾ ਪਿਆਰ ਨਹੀਂ ਕਰਨਾ ਸੀ, ਜਿਹੜੀ ਚੀਜ਼ ਧੀ ਨੇ ਮੰਗਣੀ ਉਹੀ ਉਹਨੂੰ ਲਿਆ ਕੇ ਦੇਣੀ, ਹਰ ਇੱਕ ਚੀਜ਼ ਉਹਦੀ ਪੂਰੀ ਕਰਨੀ। ਇਸ ਤਰ੍ਹਾਂ ਕਰਦੇ ਕਰਾਉਂਦੇ ਜਿਹੜੀ ਉਹਦੀ ਮਾਂ ਸੀ, ਉਹਨੂੰ ਬਹੁਤ ਨਾ ਚਿੰਤਾ ਰਹਿੰਦੀ ਤੇ ਉਹ ਕਹਿ ਦਿੰਦੀ ਵੀ ਇਹਨੇ ਬਗਾਨੇ ਘਰ ਜਾਣਾ ਹੈ, ਉੱਥੇ ਜਾ ਕੇ ਇਹ ਕਿਵੇਂ ਕੱਟੂਗੀ। ਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਉਸ ਤਰੀਕੇ ਦਾ ਹੀ ਘਰ ਇਹਦੇ ਵਾਸਤੇ। ਤੇ ਕਰਦੇ ਕਰਾਉਂਦੇ ਸਮਾਂ ਲੰਘ ਗਿਆ ਤੇ ਕੁੜੀ ਜਵਾਨ ਹੋ ਗਈ ਤੇ ਭਰਾ ਵੀ ਜਵਾਨ ਹੋ ਗਏ ਤੇ ਭਰਾਵਾਂ ਦਾ ਚਾਰਾਂ ਦਾ ਵਿਆਹ ਹੋ ਗਿਆ ਤੇ ਉਹਦੀਆਂ ਭਰਜਾਈਆਂ ਆ ਗਈਆਂ। ਚਲੋ ਨਿਆਣੀ ਸੀ ਨਣਦ ਉਹਨਾਂ ਦਾ ਸਾਰਿਆਂ, ਉਹ ਵੀ ਬਹੁਤ ਪਿਆਰ ਕਰਦੀਆਂ ਉਹਨਾਂ ਨੂੰ। ਹੌਲੀ ਹੌਲੀ ਸਮਾਂ ਲੰਘਦਾ ਗਿਆ ਤੇ ਲੜਕੀ ਜਵਾਨ ਹੋ ਗਈ ਤੇ ਉਹਦੇ ਵਾਸਤੇ ਵੀ ਇੱਕ ਯੋਗ ਵਰ ਲੱਭਿਆ ਜਾਣ ਲੱਗਿਆ। ਤੇ ਬਹੁਤ ਪਿੰਡਾਂ ਵਿੱਚ ਦੇਖਿਆ ਤੇ ਉਹਨੂੰ ਕੋਈ ਵੀ ਇਦਾਂ ਦਾ ਵਰ ਨਾ ਲੱਭਿਆ। ਚਲੋ ਕਿਤੇ ਕਰਦੇ ਕਰਾਉਂਦੇ ਇੱਕ ਜਗ੍ਹਾ ਤੇ ਹਨਾ ਉਹਨਾਂ ਨੂੰ ਬਹੁਤ ਵਧੀਆ ਵਰ ਲੱਭ ਗਿਆ ਤੇ ਉਹਨਾਂ ਨੇ ਲੜਕੀ ਦੀ ਹਨਾ ਸ਼ਾਦੀ ਕਰਤੀ। ਤੇ ਉਹਦੇ ਜਿਹੜਾ ਵਤੀਰਾ ਸੀ, ਉਹ ਤੋਂ ਭਰਜਾਈਆਂ ਪਹਿਲਾਂ ਹੀ ਦੁਖੀ ਸੀਆਂ, ਪਰ ਬੋਲਦੀਆਂ ਕੁਛ ਨਹੀਂ ਸੀਆਂ, ਕਿਉਂਕਿ ਉਹ ਪਿਓ ਦੀ ਲਾਡਲੀ ਸੀ, ਆਪਦੇ ਭਰਾਵਾਂ ਦੀ ਲਾਡਲੀ ਸੀ। ਤੇ ਕਿਉਂਕਿ ਪੇਕੇ ਘਰ ਜਿਹੜੀਆਂ ਧੀਆਂ ਹਨਾ ਲਾਡਲੀਆਂ ਹੁੰਦੀਆਂ ਨੇ, ਤੁਸੀਂ ਦੇਖਿਆ ਹੀ ਹੈ, ਬਹੁਤ ਲਾਡ ਪਿਆਰ ਮਿਲਦਾ ਹੈਗਾ। ਕਿਉਂਕਿ ਫਿਰ ਉਹ ਲਾਡ ਪਿਆਰ ਅੱਗੇ ਜਾ ਕੇ ਕਿਵੇਂ ਹਨਾ ਦੁੱਖ ਪਾਉਂਦਾ, ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਤੇ ਜੱਗੇ ਉਹ ਲੜਕੀ ਦੀ ਸ਼ਾਦੀ ਹੋ ਗਈ, 5-10 ਦਿਨ ਲੰਘੇ, ਕਿਉਂਕਿ ਜਿੱਦਾਂ ਉਹ ਆਪਣੇ ਸਹੁਰੇ ਘਰ ਰਹਿੰਦੀ, ਪੇਕੇ ਘਰ ਰਹਿੰਦੀ ਸੀ, ਉਦਾਂ ਹੀ ਉਹ ਆਪਣੇ ਸਹੁਰੇ ਘਰ ਰਹਿਣ ਲੱਗੀ। ਮਰਜ਼ੀ ਨਾਲ ਉੱਠਣਾ, ਮਰਜ਼ੀ ਨਾਲ ਖਾਣਾ, ਮਰਜ਼ੀ ਨਾਲ ਬੋਲਣਾ, ਮਰਜ਼ੀ ਨਾਲ ਜਿੱਦ ਕਰਨੀ, ਮਰਜ਼ੀ ਨਾਲ ਜਾਣਾ ਆਉਣਾ ਹਨਾ, ਹਰ ਇੱਕ ਗੱਲ ਉਦਾਂ ਜਿੱਦਾਂ ਕਿ ਉਹ ਉਹਦੇ ਪੇਕੇ ਘਰ ਕਰਦੀ ਸੀ, ਉਹੀ ਸਹੁਰੇ ਘਰ ਕਰਦੀ ਰਹੀ। ਇੱਕ ਮਹੀਨੇ ਮਗਰੋਂ ਸੇਠ ਆਪਣੀ ਧੀ ਕੋਲੇ ਆਇਆ ਤੇ ਉਹਨੇ ਕਿਹਾ ਵੀ ਮੇਰੀ ਧੀ ਕਿੱਥੇ ਹੈਗੀ? ਕੋਈ ਨਾ ਬੋਲਿਆ। ਉਹਦਾ ਜੇਠ ਖੜਾ ਸੀ, ਉਹਨੂੰ ਪੁੱਛਿਆ, ਉਹ ਵੀ ਨਾ ਬੋਲਿਆ। ਅੱਗੇ ਹੋਰ ਸਾਰਿਆਂ ਨੂੰ ਪੁੱਛਿਆ, ਕੋਈ ਨਾ ਬੋਲਿਆ। ਨਨਾਣ ਨੂੰ ਪੁੱਛਿਆ, ਉਹਦੇ ਪਤੀ ਨੂੰ ਪੁੱਛਿਆ, ਕੋਈ ਨਾ ਬੋਲਿਆ। ਤੇ ਉਹਨੇ ਉਹਦੇ ਸੱਸੁਰ ਨੂੰ ਪੁੱਛਿਆ, ਕਹਿੰਦੇ ਮੇਰੀ ਧੀ ਕਿੱਥੇ ਆ? ਉਹ ਕਹਿੰਦੇ ਇੱਥੇ ਹੀ ਹੈਗੀ। ਕਹਿੰਦੇ ਮੈਂ ਉਹਨੂੰ ਲੈਣ ਆਇਆ ਕੁਛ। ਉਹ ਕਹਿੰਦੇ ਜੇ ਤੂੰ ਲੈਣ ਆਇਆ ਤਾਂ ਉਹਨੂੰ ਸਦਾ ਲਈ ਆਪਣੇ ਨਾਲ ਹੀ ਲੈ ਜਿਓ।
ਤੇ ਸੇਠ ਸੀਗਾ ਜਿਹੜਾ, ਉਹ ਬੜਾ ਉਦਾਸ ਹੋਇਆ, ਕਹਿੰਦਾ ਵੀ ਗੱਲ ਕੀ ਹੋਈ ਹੈ, ਵੀ ਤੁਸੀਂ ਮੈਨੂੰ ਗੱਲ ਤਾਂ ਦੱਸੋ। ਤੇ ਜਿਹੜਾ ਉਹਦਾ ਸਹੁਰਾ ਸੀਗਾ, ਉਹ ਕਹਿੰਦਾ ਵੀ ਅਸੀਂ ਗੱਲ ਕੀ ਦੱਸੀਏ ਤੁਹਾਨੂੰ, ਇਹ ਕਿਸੇ ਨੂੰ ਸਿੱਧੇ ਮੂੰਹ ਬੋਲਦੀ ਨਹੀਂ, ਕਿਸੇ ਨੂੰ ਸਿੱਧੇ ਮੂੰਹ ਕੋਈ ਕੰਮ ਨਹੀਂ ਕਰਦੀ, ਕੋਈ ਚੀਜ਼ ਨਹੀਂ ਫੜਾਉਂਦੀ, ਕੋਈ ਰੋਟੀ ਪਾਣੀ ਨਹੀਂ ਦਿੰਦੀ, ਕੋਈ ਚਾਹ ਪਾਣੀ ਮੰਗ ਲੈ ਉਹ ਨਹੀਂ ਸਿੱਧੇ ਮੂੰਹ ਫੜਾਉਂਦੀ। ਇਹ ਹਰ ਇੱਕ ਗੱਲ ਦੇ ਵਿੱਚ ਲੜਾਈ ਝਗੜਾ, ਜਿੱਦ ਬਹਿਸ ਸਾਰਿਆਂ ਨਾਲ ਕਰਦੀ ਰਹਿੰਦੀ ਹੈ। ਤੇ ਉਹ ਨੀਵੀਂ ਪਾ ਕੇ ਖੜਾ ਰਿਹਾ, ਕਿਉਂਕਿ ਉਹਨੂੰ ਪਤਾ ਸੀਗਾ ਵੀ ਮੈਂ ਆਪਦੇ ਬੀਜਿਆ ਹੋਇਆ ਹੀ ਵੱਢ ਰਿਹਾ। ਜੇ ਇਹਦੀ ਮਾਂ ਦੀ ਮੌਤ ਸੁਣ ਲੈਂਦਾ ਤਾਂ ਧੀਆਂ ਨੂੰ ਇਹ ਗਹਿਣਾ ਦੇਣਾ ਬਹੁਤ ਜ਼ਰੂਰੀ ਹੈ। ਤੇ ਉਹ ਸੁਣਦਾ ਰਿਹਾ ਤੇ ਉਹਨੇ ਆਪਣੀ ਬੇਟੀ ਨੂੰ ਕਿਹਾ ਵੀ ਤੂੰ ਕੱਪੜੇ ਪਾ ਲੈ, ਮੈਂ ਤੈਨੂੰ ਲੈਣ ਆਇਆਗਾ। ਤੇ ਉਹ ਰਸਤੇ 'ਚ ਜਾਂਦੇ ਜਾਂਦੇ ਆਪਦੀ ਧੀ ਨੂੰ ਪੁੱਛਦਾ, ਕਹਿੰਦਾ ਤੇਰਾ ਸਹੁਰਾ ਕਿਵੇਂ ਹੈਗਾ? ਕਹਿੰਦੀ ਮੇਰਾ ਸਹੁਰਾ ਤਾਂ ਕਹਿੰਦੀ ਪੂਰਾ ਰਾਖਸ਼ ਹੈਗਾ, ਪੂਰਾ ਜਮਦੂਤ ਹੈ ਕਹਿੰਦੀ। ਤੇ ਉਹ ਕਹਿੰਦੇ ਵੀ ਤੇਰੀ ਸੱਸ ਕਿਵੇਂ ਆ? ਕਹਿੰਦੀ ਮੇਰੀ ਸੱਸ ਤਾਂ ਚੜੈਲ ਆ ਪੂਰੀ, ਸੱਸ ਮੇਰੀ ਪੂਰੀ ਨਪੱਤੀ ਕਪੱਤੀ ਜਿਵੇਂ ਆਪਾਂ ਕਹਿੰਦੇ ਆ ਨਾ ਉਵੇਂ ਹੈਗੀ। ਕਹਿੰਦੇ ਤੇਰੀ ਨਣਦ? ਨਣਦਾਂ ਕਹਿੰਦੀ ਮੇਰੀਆਂ ਪੂਰੀਆਂ ਚੁਗਲਖੋਰ ਨੇ, ਕਿਸੇ ਕੰਮ ਦੀਆਂ ਨਹੀਂ ਹੈਗੀਆਂ। ਕਹਿੰਦੇ ਤੇਰਾ ਪਤੀ? ਕਹਿੰਦੀ ਮੇਰਾ ਪਤੀ ਤਾਂ ਤੁਸੀਂ ਐਂ ਲਾ ਲਓ ਵੀ ਇੱਕ ਰਾਖਸ਼ ਹੁੰਦਾ ਜਿਵੇਂ ਉਵੇਂ ਹੈਗਾ। ਤੇ ਕਹਿੰਦੇ ਗੁਆਂਢੀ? ਕਹਿੰਦੀ ਗੁਆਂਢੀ ਉਦੋਂ ਵੀ ਉੱਪਰ ਦੀ ਨੇ। ਤੇ ਜਿਹੜਾ ਸੇਠ ਸੀ ਉਹ ਬਹੁਤ ਸਿਆਣਾ ਸੀਗਾ, ਉਹਨੂੰ ਸਮਝਣ ਦੇ ਵਿੱਚ ਦੇਰ ਨਾ ਲੱਗੀ ਕਿ ਮੇਰੀ ਜਿਹੜੀ ਧੀ ਹੈ ਕਸੂਰ ਕਿਹਦੇ ਵਿੱਚ ਹੈਗਾ ਤੇ ਕਸੂਰ ਕਿਹਦੇ ਵਿੱਚ ਨਹੀਂ ਹੈਗਾ। ਤੇ ਉਹ ਜਦੋਂ ਆਪਦੇ ਘਰ ਗਿਆ ਤਾਂ ਉਹਦੀ ਪਤਨੀ, ਉਹਦੀਆਂ ਭਰਜਾਈਆਂ, ਬਲਕਿ ਸੇਠ ਦੀਆਂ ਨੂੰਹਾਂ ਮਨ ਦੇ ਵਿੱਚ ਬਹੁਤ ਰੋਸ ਕੀਤਾ ਉਹਨਾਂ ਨੇ ਕਿ ਵੀ ਇੱਕ ਮਹੀਨੇ ਦੇ ਵਿੱਚ ਅਜਿਹਾ ਕੀ ਹੋ ਗਿਆ ਵੀ ਜਿਹੜਾ ਇਹ ਸਾਰਾ ਸਮਾਨ ਚੱਕ ਕੇ ਆਪਦਾ ਇੱਥੇ ਆ ਗਈ। ਤੇ ਉਹਨਾਂ ਨੇ ਉਹਨਾਂ ਨੂੰ ਹੌਲੀ ਹੌਲੀ ਬੁਲਾਉਣਾ ਛੱਡਤਾ, ਭਰਜਾਈਆਂ ਨੇ ਵੀ ਬੁਲਾਉਣਾ ਛੱਡਤਾ, ਭਰਾਵਾਂ ਨੇ ਵੀ ਬੁਲਾਉਣਾ ਛੱਡਤਾ ਤੇ ਮਾਂ ਨੇ ਵੀ ਬੁਲਾਉਣਾ ਛੱਡਤਾ, ਕਿਉਂਕਿ ਮਾਂ ਕਹਿੰਦੀ ਹੁੰਦੀ ਸੀ ਵੀ ਇਹਨੂੰ ਸਿੱਖਿਆ ਦਈਏ ਤੇ ਨਹੀਂ ਦਿੱਤੀ। ਸਿਰਫ ਸੇਠ ਰਹਿ ਗਿਆ ਇਕੱਲਾ ਜਿਹੜਾ ਕਿ ਉਹਦੇ ਨਾਲ ਬੋਲਦਾ ਸੀਗਾ। ਤੇ ਸੇਠ ਕਹਿੰਦਾ ਵੀ ਆਪਾਂ ਇੱਕ ਕੀ ਕਰੀਏ ਹੁਣ ਇਸ ਗੱਲ ਦਾ। ਤੇ ਉਹ ਇੱਕ ਦਿਨ ਕਿਹਾ ਕਿਤੇ ਬਾਹਰ ਉਹਨੂੰ ਕੋਈ ਬਾਬਾ ਜੀ ਮਿਲੇ ਤੇ ਉਹਨਾਂ ਨੇ ਕੋਈ ਉਹਨੂੰ ਜੁਗਤੀ ਦੱਸੀ। ਉਹ ਆਪਣੀ ਧੀ ਨੂੰ ਆ ਕੇ ਕਹਿੰਦਾ, ਧੀਏ, ਕਹਿੰਦਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ। ਕਹਿੰਦੀ ਹਾਂ ਬਾਪੂ ਜੀ ਦੱਸੋ। ਕਹਿੰਦਾ ਮੈਂ ਇੱਕ ਬਾਬਾ ਜੀ ਕੋਲੇ ਗਿਆ ਸੀ, ਇੱਕ ਮਹਾਂਪੁਰਸ਼ਾਂ ਕੋਲੇ ਗਿਆ ਸੀ ਤੇ ਉਹਨਾਂ ਨੇ ਮੈਨੂੰ ਇੱਕ ਜੁਗਤ ਦੱਸੀ ਹੈਗੀ ਵੀ ਅਗਰ ਤੂੰ ਮੈਂ ਉਹ ਜੁਗਤ ਨੂੰ ਮੰਨ ਲੇਂਗੀ ਤਾਂ ਤੂੰ 6 ਮਹੀਨਿਆਂ ਦੇ ਵਿੱਚ ਵਿੱਚ ਹਨਾ ਤੇਰਾ ਜਿਹੜਾ ਪਰਿਵਾਰ ਹੈ, ਸਹੁਰਾ ਪਰਿਵਾਰ, ਉਹ ਤੇਰੇ ਵੱਸ ਵਿੱਚ ਹੋ ਜਾਏਗਾ। ਉਹ ਕਹਿੰਦੀ ਵੀ ਠੀਕ ਹੈ ਪਿਤਾ ਜੀ, ਆਪਾਂ ਉਸ ਮਹਾਂਪੁਰਸ਼ਾਂ ਕੋਲੇ ਚੱਲਾਂਗੇ। ਤੇ ਦੂਸਰੇ ਦਿਨ ਉਹ ਆਪਣੇ ਪਿਤਾ ਜੀ ਨਾਲ ਉਹ ਮਹਾਂਪੁਰਸ਼ਾਂ ਕੋਲੇ ਚਲੀ ਗਈ ਤੇ ਮਹਾਂਪੁਰਸ਼ਾਂ ਨੇ ਉਸ ਨੂੰ ਦੱਸਿਆ, ਕਹਿੰਦੇ ਮੈਂ ਤੈਨੂੰ ਇੱਕ ਜੁਗਤੀ ਤੇ ਇੱਕ ਜਾਪ ਦੱਸਦਾ। ਉਹ ਕਹਿੰਦੇ ਵੀ ਜਾਪ ਤਾਂ ਮੈਂ ਕਰ ਨਹੀਂ ਸਕਦੀ, ਵੀ ਜੁਗਤੀ ਤੁਸੀਂ ਮੈਨੂੰ ਦੱਸ ਦਿਓ ਜਿਹੜੀ ਕਰਨੀ। ਉਹ ਕਹਿੰਦੇ ਵੀ ਠੀਕ ਹੈ। ਕਹਿੰਦੇ ਜੁਗਤੀ ਇਹ ਹੈ ਵੀ ਜੇ ਤੈਨੂੰ ਕੋਈ ਕੁਛ ਤੇਰੇ ਸਹੁਰੇ ਘਰੋਂ ਬੋਲੂਗਾ ਤਾਂ ਤੂੰ ਚੁੱਪ ਰਹੀਂ, ਤੂੰ ਬਹਿਸ ਨਾ ਕਰੀਂ, ਬੋਲੀਂ ਨਾ, ਬਸ ਤੂੰ ਚੁੱਪ ਰਹੀਂ। ਉਹ ਕਹਿੰਦੀ ਵੀ ਠੀਕ ਆ। ਏਦਾਂ ਕਰਦੇ ਕਰਾਉਂਦੇ ਦੂਜੇ ਤੀਜੇ ਦਿਨ ਜਿਹੜਾ ਉਹ ਸੇਠ ਸੀਗਾ ਉਹ ਆਪਣੀ ਬੇਟੀ ਨੂੰ ਉਹਦੇ ਸਹੁਰੇ ਘਰ ਛੱਡਣ ਵਗ ਗਿਆ। ਪਹਿਲਾਂ ਤਾਂ ਉਹਦੇ ਸਹੁਰੇ ਘਰ ਵਾਲੇ ਕੁਛ ਨਾ ਬੋਲੇ ਤੇ ਛੱਡਣ ਆ ਗਿਆ। ਉਹ ਕਹਿੰਦੇ ਵੀ ਤੁਸੀਂ ਛੱਡਣ ਆਏ ਹੋ ਤਾਂ ਚਲੋ ਠੀਕ ਹੈ, ਰਹਿਣ ਦਿਓ, ਛੱਡ ਜਾਓ। ਤੇ ਕਰਦੇ ਕਰਾਉਂਦੇ ਜਦੋਂ ਉਹ ਦੂਸਰੇ ਦਿਨ ਆਪਦੇ ਸਹੁਰੇ ਸਾਹਿਬ ਵਾਸਤੇ ਹਨਾ ਰੋਟੀ ਲੈ ਕੇ ਗਈ, ਉਹ ਕਹਿੰਦੇ ਇਹ ਤਾਂ ਠੰਡੀ ਪਈ ਹੈਗੀ।
ਕੋਲੇ ਉਹਦੀ ਸੱਸ ਬੈਠੀ ਸੀ, ਉਹ ਕਹਿੰਦੀ ਜੇ ਇਹਨੇ ਪਿੱਛੋਂ ਕੁਝ ਸਿੱਖਿਆ ਹੁੰਦਾ, ਕਹਿੰਦੀ ਤਾਂ ਇਹ ਆਪਾਂ ਨੂੰ ਕੁਝ ਕਰਕੇ ਦਿੰਦੀ, ਤਾਂ ਆਪਾਂ ਨੂੰ ਉਦਾਂ ਦੀ ਇਹ ਰੋਟੀ ਪਾਣੀ ਦਿੰਦੀ, ਤਾਂ ਆਪਾਂ ਨੂੰ ਇਹ ਉਦਾਂ ਦਾ, ਕਿਉਂਕਿ ਅਕਸਰ ਜਦੋਂ ਘਰਾਂ ਦੇ ਵਿੱਚ ਕਲੇਸ਼ ਹੁੰਦਾ ਤਾਂ ਇਦਾਂ ਹੀ ਬੋਲਿਆ ਜਾਂਦਾ, ਇਹਦੀ ਮਾਂ ਨੇ ਕੁਝ ਸਿਖਾਇਆ ਨਹੀਂ। ਇਹੀ ਸ਼ਬਦ ਉਹਦੀ ਸੱਸ ਨੇ ਬੋਲੇ। ਤਾਂ ਜਿਹੜੀ ਉਹ ਕੁੜੀ ਸੀਗੀ, ਕਿਉਂਕਿ ਉਹਨੂੰ ਕਿਹਾ ਸੀਗਾ ਮਹਾਂਪੁਰਸ਼ਾਂ ਨੇ ਵੀ ਤੂੰ ਬੋਲਣਾ ਨਹੀਂ, ਤਾਂ ਉਹ ਚੁੱਪ ਰਹੀ। ਤੇ ਉਹਦਾ ਸਹੁਰਾ ਵੀ ਹੈਰਾਨ ਵੀ ਜਿਹੜੀ ਇੱਕ ਗੱਲ ਕਹੀ ਤੂੰ 10 ਗੱਲਾਂ ਸੁਣਾਉਂਦੀ ਤੀ, ਇਹ ਚੁੱਪ ਕਿਉਂ ਹੈਗੀ? ਕਰਦੇ ਕਰਾਉਂਦੇ ਉਹਦੀ ਨਣਦ ਰੋਟੀ ਲੱਗੀ ਹੋਈ ਸੀਗੀ, ਕੰਮ ਕਰ ਰਹੀ ਸੀ ਘਰ ਦੇ। ਉਹ ਕਹਿੰਦੀ ਵੀ ਦੀਦੀ, ਮੈਂ ਤੁਹਾਡੇ ਨਾਲ ਕੰਮ ਕਰਾਵਾਂ? ਉਹ ਵੀ ਬੜੀਆਂ ਹੈਰਾਨ ਵੀ ਜਿਹੜੀ ਚਾਰੇ ਪੈਰ ਚੱਕ ਕੇ ਪੈਂਦੀ ਸੀ, ਸਾਰਾ ਦਿਨ ਬੈੱਡ ਤੋਂ ਉੱਠਦੀ ਨਹੀਂ ਸੀ, ਖਾਣਾ ਪੀਣਾ, ਮੇਕਅਪ ਕਰਨਾ, ਬਸ ਇਹੀ ਇਹਦਾ ਕੰਮ ਸੀਗਾ, ਵੀ ਇਹ ਅੱਜ ਕਿਵੇਂ ਬਦਲ ਗਈ? ਤੇ ਉਹਦਾ ਪਤੀ ਆਇਆ, ਪਤੀ ਨੂੰ ਕਹਿੰਦੀ, ਲਓ ਜੀ, ਮੈਂ ਤੁਹਾਡੇ ਵਾਸਤੇ ਪਾਣੀ ਲਿਆਵਾਂ, ਗਰਮ ਪਾਣੀ ਕਰਾਂ, ਤੁਸੀਂ ਨਹਾਵੋਗੇ ਜਾਂ ਤੁਹਾਡੇ ਕੱਪੜੇ ਦੇਵਾਂ? ਉਹ ਵੀ ਹੈਰਾਨ ਵੀ ਇਹ ਕਿੱਦਾਂ ਹੋਇਆ, ਸਾਰਾ ਸਿਸਟਮ ਕੀ ਬਦਲ ਗਿਆ। ਸਾਰੇ ਉਹਦੇ ਕਣੀ ਬੜੇ ਹੈਰਾਨੀ ਨਾਲ ਦੇਖਦੇ ਨੇ। ਤਾਂ 15-20 ਦਿਨ ਲੰਘਦੇ ਨੇ, ਕਰਦੇ ਕਰਾਉਂਦੇ ਜਦੋਂ ਉਹ ਬਿਲਕੁਲ ਚੁੱਪ ਰਹਿੰਦੀ ਹੈ, ਮਾਹੌਲ ਹੌਲੀ ਹੌਲੀ ਚੇਂਜ ਹੁੰਦਾ ਜਾਂਦਾ। ਉਹਦਾ ਪਤੀ ਵੀ ਉਹਨੂੰ ਪਿਆਰ ਕਰਨ ਲੱਗ ਜਾਂਦਾ, ਸੱਸ ਸਹੁਰਾ ਵੀ ਪਿਆਰ ਕਰਨ ਲੱਗ ਜਾਂਦੇ, ਸਾਰੇ ਪਿਆਰ ਕਰਨ ਲੱਗ ਜਾਂਦੇ ਨੇ। ਇੱਕ ਮਹੀਨੇ ਬਾਅਦ ਉਹ ਜਿਹੜਾ ਉਹਦਾ ਪਤੀ, ਸੌਰੀ, ਜਿਹੜਾ ਉਹਦਾ ਬਾਪ ਸੀਗਾ ਸੇਠ, ਉਹ ਆਉਂਦਾ ਉਹਨੂੰ ਲੈਣ ਵਾਸਤੇ ਤੇ ਉਹ ਆ ਕੇ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ, ਕਿਉਂਕਿ ਧੀਆਂ ਵਾਲੇ ਹਮੇਸ਼ਾ ਹੀ ਨਿੰਮਦੇ ਆਏ। ਤੇ ਉਹ ਉਹਨਾਂ ਨੂੰ, ਆਪਦੇ ਸਹੁਰੇ ਨੂੰ ਕਹਿੰਦਾ ਵੀ ਮੈਂ ਬੇਟੀ ਨੂੰ ਕੁਝ ਦਿਨ ਵਾਸਤੇ ਲੈਣ ਆਇਆਗਾ। ਤੇ ਜਿਹੜਾ ਉਹਦਾ ਸਹੁਰਾ ਸੀਗਾ, ਉਹ ਕਹਿੰਦੇ ਜੀ ਤੁਹਾਡੀ ਧੀ ਹੈ, ਤੁਸੀਂ ਇਹਦੇ ਪਿਓ, ਤੁਸੀਂ ਨੇ ਇਹਨੂੰ ਪਾਲਿਆ ਪਲੋਸਿਆ ਹੈਗਾ, ਜੰਮਿਆ ਆਪਾਂ ਹਨਾ, ਤੁਸੀਂ ਇਹਨੂੰ ਲੈ ਜਾਓ ਜੀ, ਸਦਕੇ ਲੈ ਜਾਓ, ਪਰ ਤੁਸੀਂ ਜ਼ਿਆਦਾ ਦਿਨ ਨਾ ਰੱਖਿਓ ਕਿਉਂਕਿ ਸਾਡਾ ਇਹਦੇ ਬਿਨਾਂ ਦਿਲ ਨਹੀਂ ਲੱਗਦਾ। ਤਾਂ ਕੁੜੀ ਬੜੀ ਖੁਸ਼ ਹੋਈ ਵੀ ਮੈਨੂੰ ਇੰਨਾ ਪਿਆਰ ਮੇਰੇ ਸੱਸ ਸਹੁਰਾ ਕਰਨ ਲੱਗੇ। ਤੇ ਉਹਦੇ ਪਤੀ ਨੂੰ ਪੁੱਛਿਆ, ਉਹਦਾ ਪਤੀ ਕਹਿੰਦਾ ਵੀ ਬਾਪੂ ਜੀ, ਤੁਸੀਂ ਲਿਜਾਓ, ਤੁਹਾਡੀ ਧੀ ਹੈਗੀ, ਅਸੀਂ ਕੁਝ ਨਹੀਂ ਕਹਿੰਦੇ, ਪਰ ਇੱਕ ਦੋ ਦਿਨਾਂ ਨੂੰ ਛੱਡ ਜਿਓ, ਕਿਉਂਕਿ ਨਹੀਂ ਮੈਂ ਲੈਣ ਆ ਜਾਊਂਗਾ, ਵੀ ਸਾਡਾ ਹੁਣ ਘਰ ਦੇ ਵਿੱਚ ਇਹਦੀ ਬਿਨਾਂ ਰੌਣਕ ਨਹੀਂ ਹੈਗੀ। ਤੇ ਚਲੋ ਸੇਠ ਨੂੰ ਵੀ ਬਹੁਤ ਖੁਸ਼ੀ ਹੋਈ, ਕਿਉਂਕਿ ਇੱਕ ਧੀ ਜਦੋਂ ਕਿਸੇ ਦੀ ਸੁਖੀ ਵਸਦੀ ਹੈ ਤਾਂ ਉਸਦੇ ਮਾਪਿਓ ਤੋਂ ਵੱਧ ਹਨਾ ਕਿਸੇ ਨੂੰ ਖੁਸ਼ੀ ਨਹੀਂ ਹੁੰਦੀ, ਕਿਉਂਕਿ ਕਹਿੰਦੇ ਨੇ ਜਿਹਦੀ ਧੀ ਸੁਖੀ ਉਹਦੀ ਕੁਲ ਸੁਖੀ। ਤੇ ਉਹ ਰਸਤੇ 'ਚ ਜਾਂਦੇ ਜਾਂਦੇ ਉਹਨੂੰ ਪੁੱਛਦਾ ਵੀ ਪੁੱਤ, ਤੇਰਾ ਸਹੁਰਾ ਕਿਵੇਂ ਆ? ਉਹ ਕਹਿੰਦੀ ਜੀ ਬਹੁਤ ਚੰਗੇ ਨੇ, ਬਹੁਤ ਮੇਰਾ ਪਿਆਰ ਕਰਦੇ ਆ, ਤੁਹਾਡੇ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਆ। ਤੇਰੀ ਸੱਸ? ਉਹ ਕਹਿੰਦੀ ਸੱਸ ਮੇਰੀ ਮਾਂ ਨਾਲੋਂ ਵੀ ਵੱਧ ਪਿਆਰ ਕਰਦੀ ਆ। ਤੇ ਤੇਰਾ ਪਤੀ? ਪਤੀ ਤਾਂ ਕਹਿੰਦੀ ਵੀ ਮੈਨੂੰ ਦੇਖ ਦੇਖ ਕੇ ਜਿਉਂਦੇ ਨੇਗੇ, ਇੰਨਾ ਪਿਆਰ ਕਰਦੇ ਹੈਗੇ ਮੈਨੂੰ। ਤੇ ਸੇਠ ਬਹੁਤ ਖੁਸ਼ ਹੋਏ, ਉਹਨੇ ਅੱਖਾਂ ਭਰ ਆਈਆਂ। ਕਹਿੰਦੇ ਵੀ ਪੁੱਤ ਵੀ ਦੇਖੋ, ਕਹਿੰਦੀ ਬਾਪੂ ਜੀ, ਕਹਿੰਦੀ ਉਹ ਮਹਾਂਪੁਰਸ਼ ਤਾਂ ਕਹਿੰਦੇ ਸੀਗੇ ਵੀ 6 ਮਹੀਨਿਆਂ 'ਚ ਇਹ ਠੀਕ ਹੋਊਗਾ, ਕਹਿੰਦੀ ਵੀ ਇਹ ਤਾਂ 1 ਮਹੀਨੇ 'ਚ ਹੀ ਸਾਰਾ ਕੁਝ ਠੀਕ ਹੋ ਗਿਆ। ਕਹਿੰਦੇ ਵੀ ਆਪਾਂ ਉਹਨਾਂ ਕੋਲੇ ਕੱਲ ਨੂੰ ਚੱਲਾਂਗੇ, ਕਹਿੰਦੇ ਵੀ ਠੀਕ ਆ। ਤੇ ਜਦੋਂ ਉਹ ਦੂਸਰੇ ਦਿਨ ਆਪਦੇ ਪਿਤਾ ਨਾਲ ਮਹਾਂਪੁਰਸ਼ਾਂ ਕੋਲੇ ਜਾਂਦੀ ਹੈ ਤੇ ਮਹਾਂਪੁਰਸ਼ਾਂ ਨੂੰ ਸਾਰੀ ਗੱਲ ਦੱਸਦੀ ਹੈ ਤੇ ਮਹਾਂਪੁਰਸ਼ਾਂ ਨੂੰ ਕਹਿੰਦੀ ਵੀ ਇਹ ਗੱਲ ਕੀ ਹੈਗੀ? ਉਹ ਕਹਿੰਦੀ ਵੀ ਜਿਹੜਾ ਤੁਸੀਂ ਜਾਪ ਦੱਸਿਆ ਸੀ ਉਹ ਤਾਂ ਮੇਰੇ ਪਿਤਾ ਜੀ ਨੇ ਕੀਤਾ ਵੀ, ਪਰ ਜਿਹੜੀ ਜੁਗਤੀ ਦੱਸੀ ਤੀ ਉਹ ਮੈਂ ਕੀਤੀ ਹੈ। ਤਾਂ ਮਹਾਂਪੁਰਸ਼ ਹੱਸ ਪਏ, ਹੱਸ ਕੇ ਉਹਨੂੰ ਕਹਿਣ ਲੱਗੇ, ਪੁੱਤ ਕੋਈ ਜਾਪ, ਕੋਈ ਜੁਗਤੀ, ਮੈਂ ਕੁਛ ਨਹੀਂ ਇਦਾਂ ਦੀ ਗੱਲ ਹੈਗੀ ਸੀ। ਇਹ ਸਿਰਫ ਮੈਂ ਇੱਕ ਜੀਵਨ ਜਾਚ ਤੈਨੂੰ ਦੱਸੀ, ਜਿਹੜੀ ਕਿ ਤੈਨੂੰ ਬਹੁਤ ਛੋਟੀ ਉਮਰ 'ਚ ਸਿੱਖ ਲੈਣੀ ਚਾਹੀਦੀ ਸੀ, ਕਿਉਂਕਿ ਮਾਂ-ਬਾਪ ਦੇ ਘਰ ਦਾ ਤੇ ਸਹੁਰਿਆਂ ਦੇ ਘਰ ਦਾ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਇਹੀ ਆਪਣੀ ਜੀਵਨ ਸਾਖੀ ਹੈ, ਕਿਉਂਕਿ ਆਪਾਂ ਇੱਥੇ ਆਏ ਕੀ ਕਰਨਾ ਤੇ ਅੱਗੇ ਕੀ ਕਰਨ ਜਾਣਾ ਹੈ, ਕਿਉਂਕਿ ਜਿਹੜਾ ਆਪਣਾ ਗੁਰੂ ਨਾਲ ਮਿਲਾਪ ਹੈ, ਉਹ ਆਪਣਾ ਸਹੁਰਾ ਘਰ ਹੀ ਹੈ ਨਾ। ਕਹਿੰਦੇ ਜਦੋਂ ਵੀ ਆਪਾਂ ਆਪਣੀ ਧੀ ਨੂੰ ਹਨਾ ਵਿਆਹੁੰਦੇ ਆ, ਧੀਆਂ ਨੂੰ ਖਾਸ ਕਰਕੇ ਇਹ ਸਿੱਖਿਆ ਜ਼ਰੂਰ ਦਿਓ ਕਿ ਇੱਕ ਤਾਂ ਲੜਾਈ ਝਗੜਾ, ਤਿੰਨ ਗੁਣ ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਨੂੰ ਜਿਹੜੇ ਔਗਣ ਨੇ, ਉਹਨਾਂ ਨੂੰ ਕਦੇ ਵੀ ਤੁਸੀਂ ਆਪਣੇ ਸਹੁਰੇ ਘਰ ਲੈ ਕੇ ਨਾ ਜਾਇਓ। ਜਿੱਦ, ਲੜਾਈ ਝਗੜਾ, ਕੌੜੇ ਬੋਲ। ਕਿਉਂਕਿ ਜਿਹੜੇ ਤੁਸੀਂ ਕੌੜੇ ਬੋਲ ਬੋਲਦੇ ਹੋ, ਉਹ ਤੁਹਾਡੇ ਮਾਂ-ਬਾਪ ਤੁਹਾਡਾ ਜਰ ਲੈਂਦੇ ਨੇ, ਹੱਸ ਕੇ ਟਾਲ ਦਿੰਦੇ ਨੇ, ਕਈ ਵਾਰ ਗੁੱਸਾ ਹੋ ਕੇ ਟਾਲ ਦਿੰਦੇ ਨੇ, ਪਰ ਬਗਾਨੇ ਥਾਵੇਂ ਜਾ ਕੇ ਇਹ ਨਹੀਂ ਚੱਲਣੇ। ਇਹੀ ਸਭ ਤੋਂ ਵੱਡੇ ਪੁਆੜੇ ਦੀ ਜੜ ਹੁੰਦੇ ਨੇ। ਕਹਿੰਦੇ ਇੱਕ ਛੋਟੀ ਜਿਹੀ ਜੀਭ ਹੁੰਦੀ ਆ, ਇਹ ਇੱਜ਼ਤ ਵੀ ਬਣਾ ਸਕਦੀ ਹੈ ਤੇ ਤੁਹਾਨੂੰ ਬਰਬਾਦ ਵੀ ਕਰ ਸਕਦੀ ਹੈ। ਤੇ ਦੂਸਰੀ ਗੱਲ ਹਨਾ ਹੋ ਗਈ ਜਿੱਦ। ਜਿੱਦ ਮਾਂ-ਬਾਪ ਕੋਲੇ ਪੁੱਗ ਸਕਦੀ ਹੁੰਦੀ ਹੈ, ਸੱਸ ਸਹੁਰੇ ਕੋਲੇ ਅਗਰ ਤੁਸੀਂ ਜਿੱਦ ਕਰੋਗੇ ਤਾਂ ਪਿਆਰ ਨਾਲ ਤੁਸੀਂ ਉਹਨਾਂ ਨੂੰ ਸਾਰੀ ਗੱਲ ਮਨਾ ਸਕਦੇ ਹੋ, ਜਿੱਦ ਨਾਲ ਤੁਸੀਂ ਕਿਸੇ ਤੋਂ ਕੁਝ ਨਹੀਂ ਮਨਾ ਸਕਦੇ, ਕਿਉਂਕਿ ਘਰਾਂ ਦਾ ਟੁੱਟਣ ਦਾ ਮੇਨ ਕਾਰਨ ਇਹੀ ਹੈ। ਦੇਖੋ, ਜਿੱਦ ਹੋ ਗਈ, ਕੌੜੇ ਬੋਲ ਹੋ ਗਏ, ਇਦਾਂ ਦੀਆਂ ਚੀਜ਼ਾਂ ਜਦੋਂ ਹਨਾ ਆਪਾਂ ਕਰਦੇ ਆਂ, ਲੜਾਈ ਝਗੜਾ ਹੋ ਗਿਆ। ਲੜਾਈ ਝਗੜਾ ਜਿੱਥਾਂ ਕਹਿੰਦੇ ਹੁੰਦੇ ਨੇ, ਕਹਿੰਦੇ ਲੱਸੀ ਤੇ ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ। ਇਹ ਮੈਂ ਅਕਸਰ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਇੱਕ ਸਾਖੀ ਸੁਣਾਈ ਸੀਗੀ ਕਿ ਬਾਬਾ ਜੀ ਨੇ ਮਿਸਰੀ ਦਿੱਤੀ ਸੀ, ਜਦੋਂ ਤੇਰੀ ਸੱਸ ਲੜੂਗੀ ਤਾਂ ਤੂੰ ਇਹਨੂੰ ਮੂੰਹ 'ਚ ਪਾ ਲਈਂ, ਤੁਹਾਡਾ ਝਗੜਾ ਖਤਮ ਹੋ ਜਾਊਗਾ। ਇਹ ਬਿਲਕੁਲ ਉਦਾਂ ਦੀ ਹੀ ਸਾਖੀ ਹੈ। ਆਪਣੀਆਂ ਧੀਆਂ ਨੂੰ ਬਚਪਨ ਤੋਂ ਸਿੱਖਿਆ ਦੇਣੀ ਸ਼ੁਰੂ ਕਰੋ। ਅੱਜ ਕੱਲ੍ਹ ਹਨਾ ਦੇਖੋ, ਵਿਆਹ ਹੁੰਦੇ ਦਾ ਪਤਾ ਨਹੀਂ ਲੱਗਦਾ, ਤਲਾਕ ਹੁੰਦੇ ਦਾ ਪਹਿਲਾਂ ਪਤਾ ਲੱਗਦਾ ਹੈ। ਤਲਾਕ ਹੋਣਾ, ਲੜਾਈ ਝਗੜੇ ਹੋਣੇ ਘਰਾਂ ਦਾ ਮੇਨ ਕਾਰਨ ਇਹੀ ਹੈ, ਕਿਉਂਕਿ ਜਿਹੜੀਆਂ ਆਪਣੀਆਂ ਲੜਕੀਆਂ ਨੇ, ਉਹਨਾਂ ਦਾ ਇੰਨਾ ਜ਼ਿਆਦਾ ਹਨਾ ਮਾਈਂਡ ਫ੍ਰੀ ਹੋ ਗਈਆਂ ਨੇ ਕਿ ਦੂਸਰੇ ਘਰੇ ਜਾ ਕੇ ਉਹ ਐਡਜਸਟ ਹੀ ਨਹੀਂ ਕਰ ਪਾਉਂਦੀਆਂ। ਕਿਉਂਕਿ ਜੇ ਆਪਾਂ ਕਹੀਏ ਵੀ ਹਾਂ ਸੱਸ ਸਹੁਰਾ ਬਦਲ ਜਾਣਗੇ, ਨਹੀਂ, ਬਜ਼ੁਰਗ ਬਾਅਦ ਦੇ ਵਿੱਚ ਬਦਲਦੇ ਨੇ, ਪਹਿਲਾਂ ਖੁਦ ਨੂੰ ਬਦਲਣਾ ਪਵੇਗਾ। ਇਹ ਨਹੀਂ ਹੈਗਾ ਵੀ ਜਿੱਦਾਂ ਮੈਂ ਆਪਣੇ ਪੇਕੇ ਘਰ ਸੀ ਉਦਾਂ ਜਾ ਕੇ ਹੀ ਮੈਂ ਆਪਣੇ ਸਹੁਰੇ ਘਰ ਕਰਾਂ, ਕਿਉਂਕਿ ਸਹੁਰੇ ਘਰ ਦਾ ਤੇ ਪੇਕਿਆਂ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਜਿੱਦਾਂ ਤੁਸੀਂ ਉਹਨਾਂ ਨੂੰ ਪਿਆਰ ਕਰੋਗੇ, ਉਦੋਂ ਦੁੱਗਣਾ ਪਿਆਰ ਤੁਹਾਨੂੰ ਮਿਲੂਗਾ। ਇਹਨੂੰ ਤੁਸੀਂ ਅਜਮਾ ਕੇ ਦੇਖ ਲਓ। ਕਹਿੰਦੇ ਹੁੰਦੇ ਆ, ਕਹਿੰਦੇ ਸਖੀਆਂ ਨੇ ਪੁੱਛਿਆ ਸੀਗਾ ਇੱਕ ਆਪਦੀ ਸਹੇਲੀ ਨੂੰ, ਕਹਿੰਦੇ ਤੈਂ ਆਪਦੇ ਪਤੀ ਨੂੰ ਕਿਵੇਂ ਬਸ ਕੀਤਾ ਹੋਇਆ? ਕਿਉਂਕਿ ਮੈਂ ਸਾਖੀ ਮਤਲਬ ਕਿ ਵੀਡੀਓ ਪਹਿਲਾਂ ਵੀ ਪਾਈ ਹੈ। ਉਹ ਕਹਿੰਦੀ ਵੀ ਕੁਛ ਨਹੀਂ ਹੈਗਾ, ਤਿੰਨ ਗੁਣ ਨੇ, ਉਹਨਾਂ ਨੂੰ ਹਨਾ ਧਾਰਨ ਕੀਤਾ ਹੋਇਆ। ਉਹ ਕਹਿੰਦੀ ਕਿਹੜੇ? ਉਹ ਮੈਂ ਤੁਹਾਨੂੰ ਦੱਸਦੀ ਆ। ਨਿਮਣ ਸੋ ਅੱਖਰ ਕਵਣ ਗੁਣ, ਜਿਹਬਾ ਮਣੀਆਂ ਮੰਤ, ਤ੍ਰੈ ਗੁਣ ਭੈਣੇ ਬੇਸ ਕਰ, ਤਾਂ ਵਸ ਆਵੀ ਕੰਤ। ਕਹਿੰਦੀ ਮੈਂ ਆਪਣੇ ਪਤੀ ਨਾਲ ਗੱਲ-ਗੱਲ ਤੇ ਬਹਿਸਦੀ ਨਹੀਂ, ਗੱਲ-ਗੱਲ ਤੇ ਲੜਦੀ ਨਹੀਂ, ਉਹਨਾਂ ਦੀ ਹਰ ਇੱਕ ਗੱਲ ਮੰਨਦੀ ਆ। ਸਾਡੇ ਪਤੀ ਪਤਨੀ ਦੇ ਵਿੱਚ ਇੰਨਾ ਪਿਆਰ ਹੈ ਕਿ ਅਸੀਂ ਇੱਕ ਦੂਜੇ ਤੋਂ ਬਿਨਾਂ ਜਿਉ ਨਹੀਂ ਸਕਦੇ। ਬਸ ਇਹੀ ਕਾਰਨ ਹੈ ਕਿ ਮੈਂ ਆਪਣੇ ਪਤੀ ਦੀ ਪਿਆਰੀ ਹਾਂ, ਆਪਣੇ ਪਤੀ ਦੀ ਆਪਣੇ ਸੱਸ ਸਹੁਰੇ ਦੀ ਪਿਆਰੀ ਆ, ਹਨਾ? ਕਿਉਂਕਿ ਦੇਖੋ, ਪਰਿਵਾਰਾਂ ਦਾ ਦੋਨਾਂ ਦਾ ਬਹੁਤ ਫਰਕ ਹੁੰਦਾ। ਮੈਂ ਵੀ ਜਦੋਂ ਵਿਆਹ ਕੇ ਆਈ ਸੀ, ਮੇਰੇ ਸਹੁਰੇ ਪਰਿਵਾਰ ਦਾ ਤੇ ਮੇਰੇ ਪੇਕੇ ਪਰਿਵਾਰ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਮੇਰਾ ਪੇਕਾ ਪਰਿਵਾਰ ਬਹੁਤ ਫ੍ਰੀ ਮਾਈਂਡਡ ਆ ਤੇ ਮੇਰਾ ਸਹੁਰਾ ਪਰਿਵਾਰ ਬਹੁਤ ਜ਼ਿਆਦਾ, ਹਨਾ, ਹਜੇ ਵੀ ਪਿੱਛੇ, ਜਿੱਦਾਂ ਕਿ ਮੇਰੀ ਬੇਟੀ ਹੈ, ਹਜੇ ਵੀ ਅਸੀਂ ਉਹਨੂੰ ਕੋਈ ਫੈਸ਼ਨ ਨਹੀਂ, ਹਨਾ, ਬਹੁਤ ਰੋਕਦੇ ਹਾਂ। ਚਲੋ ਫੇਰ ਵੀ ਸਮੇਂ ਦੇ ਹਿਸਾਬ ਨਾਲ ਅਸੀਂ ਬਦਲਦੇ ਹਾਂ। ਪਾਪਾ ਜੀ ਨੇ ਸਾਡੇ, ਹਨਾ, ਸਿੱਖੀ ਦੇ ਨਾਲ ਜਦੋਂ ਆਪਾਂ ਜੁੜੇ ਹੁੰਦੇ ਆ। ਦੇਖੋ, ਜੇ ਮੈਂ ਉੱਥੇ ਜਿੱਦ ਕਰਦੀ, ਅੱਜ ਉਹੀ ਘਰ ਹੈ ਜਿੱਥੇ ਮੈਂ ਕਹਿਣ ਨਾਲ, ਹਨਾ, ਇੱਕ ਰਾਣੀ ਆ। ਪਰ ਜਿਹੜੀ ਧੀ ਇਹ ਚੀਜ਼ ਨੂੰ ਸੋਚ ਲੈਂਦੀ ਹੈ ਤਾਂ ਉਹਦਾ ਆਪਦੇ ਮਾਂ-ਬਾਪ ਨੂੰ ਵੀ, ਆਪਦੇ ਸਹੁਰੇ ਪਰਿਵਾਰ ਨੂੰ ਵੀ, ਆਪਦੇ ਪਤੀ ਨੂੰ ਵੀ, ਸਾਰਿਆਂ ਨੂੰ ਸੁਖੀ ਰੱਖਦੀ ਹੈ ਤੇ ਆਪਣੇ ਬੱਚਿਆਂ ਨੂੰ ਵੀ ਸੁਖੀ ਰੱਖਦੀ ਹੈ। ਮੈਂ ਆਪਣੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਛੋਟੀ-ਛੋਟੀਆਂ ਚੀਜ਼ਾਂ ਨੂੰ, ਹਨਾ, ਤੁਸੀਂ ਭੁੱਲ ਕੇ ਦੇਖਿਓ, ਕਿਉਂਕਿ ਮੈਂ ਪਹਿਲਾਂ ਵੀ ਵੀਡੀਓ ਪਾਈ ਹੈ ਕਿ ਅਗਰ ਕੋਈ ਵੀ ਗੱਲ ਹੁੰਦੀ ਹੈ ਤਾਂ ਤੁਸੀਂ ਚੁੱਪ ਰਹਿ ਕੇ ਦੇਖਿਓ। ਤੁਸੀਂ ਆਪਣੇ ਪਤੀਆਂ ਨੂੰ ਨਸ਼ਿਆਂ ਤੋਂ, ਸ਼ਰਾਬ ਤੋਂ, ਬਗਾਨੀ ਔਰਤ ਤੋਂ, ਹਰ ਇੱਕ ਚੀਜ਼ ਤੋਂ ਛੁਡਾ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਜ਼ਰੂਰ ਸ਼ੇਅਰ ਕਰਨਾ। ਆਪਣੇ ਚੈਨਲ ਦਾ ਨਾਮ ਮਾਂ ਕਾ ਪਿਆਰ ਔਰ ਬਲੌਗ ਹੈ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।